ਇਹ ਜਨਾਨੀ ਦੇ ਦਿਲ ਤੇ ਰਾਜ ਕਰਨਾ ਨਾ ਰਾਜ, ਇੰਨਾ ਵਧੀਆ ਨੁਸਖਾ ਲੈ ਕੇ ਆਏ, ਚਾਹੇ 10 ਔਰਤਾਂ ਨੂੰ ਖੁਸ਼ ਕਰ ਲਓ, ਐਡਾ ਧਾਕੜ ਨੁਸਖਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ, ਤਰਨ ਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ ਅੱਡੇ ਤੇ ਆਪਣੀ ਸ਼ਾਪ ਹੈ, ਆਪਣਾ ਕਲੀਨਿਕ ਹੈ। ਹਰ ਸ਼ਨੀਵਾਰ ਦੇ ਸ਼ਨੀਵਾਰ ਅੰਮ੍ਰਿਤਸਰ ਅਲਫਾ ਵਨ ਮਾਲ ਦੇ ਸਾਹਮਣੇ, ਹਰ ਬੁੱਧਵਾਰ ਦੇ ਬੁੱਧਵਾਰ ਕੋਟ ਈਸੇ ਖਾਂ ਮੋਗੇ ਜ਼ਿਲ੍ਹੇ 'ਚ। ਜਨਾਨੀ ਦੇ ਦਿਲ ਤੇ ਰਾਜ ਕਰਨਾ ਨਾ ਰਾਜ, ਕਿ ਜਨਾਨੀ ਦਾ ਮਨ ਖੁਸ਼ ਰਵੇ ਤੁਹਾਡੇ ਵਾਸਤੇ, ਬਾਗੀਆਂ ਪਾਉਂਦੀ ਫਿਰੇ, ਮਨ ਨੂੰ ਤਸੱਲੀ ਰਵੇ, ਮਨ ਨੂੰ ਖੁਸ਼ੀ ਮਿਲੇ, ਤੁਹਾਡੀ ਇੱਜ਼ਤ ਕਰੇ, ਤਾਂ ਆਹ ਨੁਸਖਾ ਵਰਤ ਲਓ, ਸਾਰਾ ਕੁਝ ਸਹੀ ਹੋ ਜਾਣਾ ਜੇ। ਇਹ ਗੱਲ ਸੱਚ ਜੇ, ਕਿਉਂਕਿ ਭਾਂਡੇ ਖੜਕਾਉਣ ਨਾਲੋਂ ਚੰਗਾ ਹੈ ਕਿ ਖੁਰਾਕ ਖਾ ਲਈ ਜਾਵੇ। ਇਹ ਨੁਸਖਾ ਬਣਾਉਣਾ ਕਿਵੇਂ ਆ, ਇਹਨੂੰ ਵਰਤਣਾ ਕਿਵੇਂ ਆ, ਇਸਤੇਮਾਲ ਕਿਵੇਂ ਕਰਨਾ ਹੈ, ਇਹ ਵੇਖਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਸਭ ਤੋਂ ਪਹਿਲਾਂ ਲੈਣੀ ਸਰਦ ਚੀਨੀ 20 ਗ੍ਰਾਮ, ਭਖੜਾ, ਤਾਲ ਮਖਾਣਾ, ਲਾਜਵੰਤੀ 40-40 ਗ੍ਰਾਮ, ਸਫੇਦ ਮੁਸਲੀ, ਅਸ਼ਵਗੰਧਾ, ਸ਼ਤਾਵਰ 100-100 ਗ੍ਰਾਮ, ਵੰਗ ਭਸਮ, ਤਰਵੰਗ ਭਸਮ, ਪ੍ਰਵਾਲ ਪਿਸ਼ਟੀ, ਮੋਤੀ ਪਿਸ਼ਟੀ 10-10 ਗ੍ਰਾਮ। ਪੀਸ ਕੇ ਮਿਕਸ ਕਰਕੇ ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਓ। ਤੁਹਾਡੇ ਅੰਦਰ ਜੋ ਵੀ ਵੀਕਨੈਸ ਹੈ, ਤੁਹਾਡੇ ਅੰਦਰ ਜੋ ਵੀ ਕਮਜ਼ੋਰੀ ਹੈ, ਥਕਾਵਟ ਹੈ, ਅੰਗ ਦੀ ਲੰਬਾਈ ਛੋਟੀ ਹੈ, ਮੋਟਾਈ ਘੱਟ ਹੈ, ਨਸਾਂ ਦੀ ਕਮਜ਼ੋਰੀ ਹੈ, ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੋਊਗੀ, ਇਹ ਨੁਸਖਾ ਦੂਰ ਕਰ ਦੂ ਉਹਨੂੰ। ਇੰਨਾ ਵਧੀਆ ਤੇ ਇੰਨਾ ਕਾਰਗਰ ਨੁਸਖਾ, ਜਿਹਨੇ ਖਾਧਾ ਲਏ ਨਜ਼ਾਰੇ, ਜਿਹਨੇ ਖਾਧਾ ਲੁੱਟੇ ਬੁੱਲੇ। ਨੁਸਖਾ ਵਰਤ ਕੇ ਵੇਖੋ, ਬਣਾ ਕੇ ਵੇਖੋ ਤੇ ਜਨਾਨੀ ਦੇ ਮਨ ਤੇ ਰਾਜ ਕਰੋ ਰਾਜ। ਨੁਸਖਾ ਬਣਾਓ, ਵਰਤੋ, ਸਾਨੂੰ ਮਿਲਣਾ ਹੈ, ਦਿੱਤੇ ਨੰਬਰ ਸੰਪਰਕ ਕਰ ਲਓ। ਸਤਿ ਸ੍ਰੀ ਅਕਾਲ ਦੋਸਤੋ।